ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਜੀ ਇੱਕ ਨਿਊ ਹੋਰ ਵੀਡੀਓ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਜਿਹੜੇ ਇਨਸਾਨ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ, ਇਹਨਾਂ ਦਾ ਪਿੰਡ ਕਢਾਣੀ ਆ ਤੇ ਆਪਾਂ ਇਹਨਾਂ ਤੋਂ ਹੀ ਜਾਣਾਂਗੇ। ਤੇ ਇਹ ਨਾ 5 ਸਾਲ ਤੋਂ ਪਰਾਲੀ ਵਿੱਚ ਵਾਹੁੰਦੇ ਆ ਰਹੇ ਨੇ, ਖਬਰ ਨਹੀਂ ਉਦੋਂ ਜ਼ਿਆਦਾ ਟਾਈਮ ਤੋਂ। ਤੇ ਇਹਨਾਂ ਦੇ ਆਪਾਂ ਪਹਿਲਾਂ ਵੀ tractor ਦੀ ਵੀਡੀਓ ਬਣਾਈ ਸੀ ਫੋਰਡ 3700 ਦੀ, ਜੋ ਖੁਦ ਹੀ ਇਹਨਾਂ ਨੇ ਤਿਆਰ ਕੀਤਾ ਸੀ। ਤੁਸੀਂ ਵਾਹਵਾ ਪਿਆਰ ਦਿੱਤਾ ਵੀਡੀਓ ਨੂੰ। ਤੇ ਬਾਕੀ ਹੋਰ ਕਣਕ ਬਾਰੇ ਆਪਾਂ ਇਹਨਾਂ ਤੋਂ ਜਾਣਾਂਗੇ ਵੀ ਕਿਵੇਂ ਝਾੜ ਵੱਧ ਲਿੱਤਾ ਜਾਵੇ, ਕਿਹੜੀਆਂ ਖਾਦਾਂ ਪਾਈਆਂ ਜਾਣ ਵਿੱਚ ਆਪਣੇ ਖੱਤੇ ਦੇ। ਤੇ ਜਾਣਦੇ ਹਾਂ ਆਪਾਂ ਸਰਬਜੀਤ ਤੋਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਇੱਕ ਤਾਂ ਆਪਦੇ ਕਿਸਾਨਾਂ ਨੂੰ ਨਾ ਤੁਸੀਂ ਆਪਣਾ ਪਿੰਡ ਤੇ ਨਾਮ ਦੱਸ ਦਿਓ ਇੱਕ ਵਾਰ ਫਿਰ।
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ, ਪਿੰਡ ਕਢਾਣੀ ਕਲਾਂ ਮੇਰਾ।
ਠੀਕ ਆ ਜੀ। ਹਾਂਜੀ ਬਾਪੂ ਜੀ, ਇਹ ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਯਾਨੀ ਪਰਾਲੀ ਵਿੱਚ ਵਾਹੁੰਦਿਆਂ ਨੂੰ?
ਇਹ ਸਾਨੂੰ ਤਾਂ ਜੀ ਕਾਫੀ ਦੇਰ ਹੋ ਗਈ ਵਾਹੁੰਦਿਆਂ ਨੂੰ, ਸਾਨੂੰ ਤਾਂ ਘੱਟੋ ਘੱਟ 10 ਸਾਲ ਹੋ ਗਏ ਹੋਣਗੇ। ਦੂਜਾ ਤਾਂ ਅਸੀਂ ਪਾਇਆ ਹੀ ਨਹੀਂ ਕਦੇ, ਕਟਰ ਤਾਂ 20 ਸਾਲ ਤੋਂ ਨਹੀਂ ਪਾਇਆ ਸੀ।
ਅੱਛਾ।
ਪਹਿਲਾਂ ਫੂਸ ਫੂਕ ਦਿੰਦੇ, ਦੂਜੇ ਲੋਟੇ ਵਾਹ ਕੇ ਬੀਜ ਦਿੰਦੇ ਸੀ।
ਠੀਕ ਆ ਜੀ।
ਆਹ ਹੁਣ ਕਿੰਨੇ ਸਾਲਾਂ ਤੋਂ ਅਸੀਂ ਇਹਦੇ ਨਾਲ ਦੂਜੇ ਲੋਟੇ ਆ, MS ਨਾਲ ਵਢਾਓ ਕੰਬਾਈਨ ਨਾਲ, ਬੀਜ ਦਿਓ ਨਾ।
ਹਾਂਜੀ। ਅੱਛਾ, ਕੰਬਾਈਨ MS ਨਾਲੇ ਵਢਾ ਲੈਂਦੇ ਹੋ?
ਹਾਂ ਜੀ, ਹਾਂ।
ਤੇ ਨਾਲ ਦੀ ਨਾਲੇ ਬੀਜ ਦਿੰਦੇ ਹੋ?
ਨਾਲ ਦੀ ਨਾਲ, ਚਾਹੇ ਜਦੇ ਮਗਰੇ ਕੰਬਾਈਨ ਦੇ ਪਾੜ ਦੋ tractor.
ਹਾਂਜੀ, ਹਾਂਜੀ।
ਆਹ ਖੱਤੇ ਜਿਹੜੇ ਵੀਡੀਓ ਬਣਾਈ ਅਸੀਂ, 3 ਸਾਲ ਦੀ ਗੱਲ ਆ, ਅਸੀਂ 2 ਘੰਟੇ ਅੱਗੋਂ ਜੀਰੀ ਖੜੀ, 2 ਘੰਟੇ ਬਾਅਦ ਕਣਕ।
ਅੱਛਾ ਜੀ, ਆਪਾਂ ਵੀਡੀਓ ਬਣਾ ਰਹੇ ਹਾਂ।
ਹਾਂ ਜੀ, ਹਾਂ, 2 ਘੰਟੇ ਬਾਅਦ ਕਣਕ ਬੀਜਤੀ ਤੀ ਅਸੀਂ।
ਠੀਕ ਆ ਜੀ।
ਹਾਂ।
ਕਿਸਾਨ ਵੀਰੋ, ਤੁਹਾਨੂੰ ਦੱਸ ਦਈਏ, ਕਣਕ ਸਿੰਜੀ ਹੋਈ ਆ, ਤਾਂ ਕਰਕੇ ਅਸੀਂ ਇੱਥੇ ਕੁ ਬੈਠੇ ਆ। ਆਹ ਮਗਰ ਬਾਪੂ ਜੀ ਉਹਨਾਂ ਦਾ ਘਰ ਆ। ਤੇ ਬਾਪੂ ਜੀ, ਇਹਦੇ ਮੰਨ ਲਓ ਜਦ ਆਪਾਂ MS ਨਾਲ ਫੜਦੇ ਆ, ਫਿਰ ਆਪਾਂ ਨੂੰ ਪ੍ਰਦੂਸ਼ਣ ਦਾ ਵੀ ਬਹੁਤ ਫਾਇਦਾ ਵੀ ਅੱਗ, ਆਪਣੀ ਹਵਾ ਸਾਫ਼ ਰਹਿੰਦੀ ਆ, ਹਵਾ ਪਾਣੀ ਕਿ ਨਹੀਂ?
ਹਾਂ ਜੀ ਹਾਂ, ਇਹਦਾ ਧੂੰਆਂ ਨਹੀਂ ਹੁੰਦਾ ਫਿਰ, ਨਾ ਕੋਈ ਫਿਕਰ, ਨਾ ਸਰਕਾਰ ਦਾ ਝੰਜਟ ਕੋਈ, ਕੋਈ ਕਹਿ ਨਹੀਂ ਸਕਦਾ ਵੀ ਹਾਂ ਜੀ ਤੁਸੀਂ ਅੱਗ ਲਾਈ ਆ।
ਸਹੀ ਗੱਲ ਆ, ਨਹੀਂ ਡਰ ਡਰ ਕੇ ਬੰਦਾ ਅੱਗ ਲਾਉਂਦਾ ਕਿ ਨਹੀਂ?
ਹਾਂ, ਨਾ ਨਾ, ਕੋਈ ਲੋੜ ਹੀ ਨਹੀਂ, ਇਹਦਾ ਵਧੀਆ ਕਣਕ ਹੁੰਦੀ ਆ। ਦੇਖ ਲਓ ਤੁਹਾਡੇ ਸਾਹਮਣੇ ਅਸੀਂ ਸਾਰੀ ਇੱਕਣੇ 200 ਵਿੱਘੇ ਚ ਇੱਕਣੇ ਵਾਹੀ ਆ ਸਾਰੀ।
ਅੱਛਾ, ਤੇ ਫਿਰ ਬੀਜਦੇ ਆਪਾਂ ਰੂਟਾਵੀਟਰ ਨਾਲ ਆ ਜੀ ਕਿ ਆਪਣੇ ਸੁਪਰ ਸੀਡਰ ਨਾਲ?
ਰੂਟਾਵੇਟਰ, ਰੂਟਾਵੇਟਰ ਦੀ ਬਿਜਾਈ ਸਾਨੂੰ ਤਾਂ ਵਧੀਆ ਲੱਗਦੀ ਹੈ। ਸੁਪਰ ਸੀਡਰ ਵੀ ਸਿਆੜ ਜੇ ਛੱਡੀ ਜਾਂਦਾ ਉਹ।
ਸੁਪਰ ਸੀਡਰ ਦੀ ਮੈਂ ਵੀ ਤੁਹਾਨੂੰ ਗੱਲ ਦੱਸ ਦਿੰਦਾ ਜੀ।
ਹਾਂ ਜੀ।
ਮੈਂ ਬਿਜਾ ਲਈ ਇਕੱਠਾਂ ਚਕਾ ਕੇ ਉਦਾਂ ਹੀ ਤੱਪੜ ਚ ਕਣਕ ਸਿੱਧੀ ਉਹ।
ਹਾਂ ਜੀ।
ਉਹ ਸਿੱਧੀ ਕਾਮਯਾਬ ਨਹੀਂ ਹੈਗੀ। ਅਸਲ ਜਿਹੜਾ ਸੁਪਰ ਸੀਡਰ ਵੀ ਆ, ਉਹ ਬਣਿਆ ਹੋਇਆ ਟੰਡਿਆਂ 'ਚ ਬੀਜਣ ਨੂੰ ਹੈ।
ਹਾਂ ਜੀ, ਹਾਂ।
ਤੇ ਮੈਂ ਦੁਬਾਰਾ ਬੀਜੇ ਨੇ 2.5 ਕਿੱਲੇ।
ਆਹੋ, ਸਹੀ।
ਉਹ ਕਣਕ ਦੀ ਜੜ ਆ ਜਿਹੜੀ, ਉਹ ਗਰੋਥ ਨਹੀਂ ਕਰ ਰਹੀ ਸੀ, ਕਿਉਂਕਿ ਥੱਲੇ ਦਾ ਕੈੜਾ ਪਿਆ ਸੀ, ਉੱਪਰ ਉੱਪਰੋਂ ਦਾਣਾ ਸਿੱਟ ਗਿਆ ਕਿ ਨਹੀਂ, ਉੱਪਰੋਂ ਮਿੱਟੀ ਪੈ ਗਈ, ਹਰਾ ਹੋ ਗਿਆ।
ਹਾਂ ਜੀ, ਹਾਂ।
ਤੇ ਇਹਦੇ ਨਾਲ ਕੋਈ ਫਿਰ ਕੋਈ ਦਿੱਕਤ ਦਾ ਨਹੀਂ ਸਾਹਮਣਾ ਤਾਂ ਨਹੀਂ ਆਉਂਦਾ ਜੀ?
ਨਾ, ਕੋਈ ਦਿੱਕਤ ਨਹੀਂ ਜੀ ਆਉਂਦੀ, ਸਾਨੂੰ ਤਾਂ 15 ਸਾਲ ਹੋ ਗਏ ਹੋਣਗੇ ਘੱਟੋ ਘੱਟ ਬੀਜਦਿਆਂ ਨੂੰ।
ਅੱਛਾ।
ਅਸੀਂ ਤਾਂ ਕਦੇ ਟੰਡੇ ਵੱਢਣ ਵਾਲਾ ਕਟਰ ਤਾਂ ਅਸੀਂ 20 ਸਾਲ ਤੋਂ ਨਹੀਂ ਪਾਇਆ ਹੈਗਾ।
ਠੀਕ ਆ ਜੀ, ਠੀਕ ਆ।
tractor ਮਗਰ।
ਹਾਂਜੀ, ਹਾਂਜੀ। ਤੇ ਬਾਪੂ, ਜਦੋਂ ਆਪਾਂ ਪਹਿਲਾਂ ਪਾਣੀ ਲਾਉਂਦੇ ਆ ਮੰਨ ਲਓ, ਫਿਰ ਇਹਦੇ ਨਾਲ ਗੁੱਲੀ ਡੰਡੇ ਦਾ ਵਗੈਰਾ ਦਾ ਫਰਕ ਰਹਿੰਦਾ?
ਹਾਂ ਜੀ।
ਘੱਟ ਹੁੰਦਾ?
ਜਿਹੜਾ ਹੁਣ ਥੱਲੇ ਦੱਬਿਆ ਉਹ ਤਾਂ ਫਰਕ ਪੈਣਾ ਹੀ ਹੈ, ਜਿਹੜਾ ਪਰਾਲੀ ਦੇ ਥੱਲੇ ਆ ਗਿਆ, ਜਿਹੜਾ ਕੋਈ ਮਾੜਾ ਮੋਟਾ ਨਿਕਲਦਾ ਡਾਲ, ਉਹ ਚਲੋ ਮਗਰੋਂ, ਐਂ ਤਾਂ ਹੈ ਵੀ ਨਹੀਂ ਵੀ ਨਹੀਂ ਹੋਊਗਾ।
ਹਾਂ, ਹਾਂ।
ਤਾਂ ਹੋਣਾ ਹੀ ਆ।
ਠੀਕ ਆ ਜੀ।
ਉਹ ਫਿਰ ਦਵਾਈਆਂ ਨਾਲ ਲੋਟ ਆ ਜਾਂਦਾ।
ਹਾਂ ਜੀ, ਹਾਂ।
ਉਹ ਤਾਂ ਸਪਰੇਆਂ ਕਰਨੀਆਂ ਪੈਂਦੀਆਂ ਨੇ ਜੀ।
ਹਾਂ, ਸਹੀ ਗੱਲ ਆ ਜੀ।
ਬਾਕੀ ਹੋਰ ਕੁਛ ਨਹੀਂ, ਨਾਲੇ ਇੱਕ ਵਾਰੀ ਸਾਰਾ ਕੁਛ ਕਰਦੇ ਆ, ਮਗਰ ਬੀਜ ਉਹ ਲੈ ਜਾਓ ਟੰਡਿਆਂ 'ਚ।
ਹਾਂ।
ਚੱਲ ਜਦੇ ਬੀਜ ਕੇ ਵਿਹਲੇ, ਅਸੀਂ ਤਾਂ ਇੱਕਣੇ ਕਰ ਦਿੰਦੇ ਆ।
ਅੱਛਾ ਜੀ।
ਜਦੀ ਜਿਹੜੇ ਨਾਲ ਦੀ ਨਾਲ ਬਸ ਜਿਹੜਾ ਖੇਤ ਬੀਜਣਾ ਜਦੀ, ਚਾਹੇ ਮਗਰੇ tractor ਵਾੜ ਦੋ, ਚਾਹੇ ਕੰਬਾਈਨ ਦੇ ਜਾਣੀ ਵਢਾਉਣੀ MS ਨਾਲ ਪੈਂਦੀ ਆ ਬਸ।
ਨਾਲ ਦੀ ਨਾਲ ਏ। ਹਾਂਜੀ ਹਾਂਜੀ, ਠੀਕ ਆ। ਹਾਂਜੀ ਹਾਂ।
ਹਾਂ
MS ਨਾਲ ਕੋਈ ਔਖਾ ਤਾਂ ਨਹੀਂ ਜੀ, ਵਿੱਚੇ ਰਲ ਜਾਂਦੀ ਹੈ ਪਰਾਲੀ?
ਹਾਂ ਜੀ, ਹਾਂ ਜੀ, ਹਾਂ।
ਜਿਵੇਂ ਵਿੱਚ ਲੋਕ ਕਹਿੰਦੇ ਨੇ ਵੀ MS ਉਹ ਉੱਕਣੇ ਸਿੱਟੀ ਜਾਂਦਾ ਵੀ ਔਖਾ ਉਹ ਪਰਾਲੀ, ਕਣਕ ਹੁੰਦੀ ਨਹੀਂ ਹੈਗੀ।
ਨਾ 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 ਨਾ, ਨਹੀਂ ਨਹੀਂ ਨਹੀਂ, ਆਹ ਤੁਹਾਡੇ ਸਾਹਮਣੇ ਇਹ 200 ਵਿਗੇ, ਜਿਹਨੇ ਦੇਖਣੇ ਦੇਖ ਲਵੇ, ਆ ਕੇ ਦਿਖਾ ਸਕਦੇ।
ਉਹੀ ਤਾਂ ਗੱਲ ਆ ਜੀ, ਆਹ ਸਾਰੀ ਕਣਕ ਵਧੀਆ ਖੜੀ ਆ ਜੀ, ਆਮ ਕੋਈ ਦੱਬੀ ਨਹੀਂ ਜਾਂਦੀ ਹੈਗੀ ਜੇ ਆਪਾਂ ਸੋਚੀਏ ਕਿ ਨਹੀਂ।
ਹਾਂ ਜੀ, ਹਾਂ। ਨਾ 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 ਨਾ, ਜਮਾਂ ਹੀ ਨਹੀਂ ਜੀ।
ਹਾਂ
ਅਸੀਂ ਸਾਰੀ ਬਿਜਾਈ ਇੱਕ ਨੇ, ਕੋਈ ਕਹਿ ਦੇਵੇ, ਅਸੀਂ ਕਿਸੇ ਪਿੰਡ 'ਚ ਪੁੱਛ ਲਿਓ, ਅਸੀਂ ਕਿਸੇ ਕਿਆਰੇ ਨੂੰ।
ਹਾਂ, ਬੰਦਾ ਦੱਸਦਾ ਸੀ ਜੀ, ਇੱਕ ਆਪਣੇ ਵੀਡੀਓ ਪਾਈ ਹੋਈ ਸੀ, ਉਹ ਕਹਿੰਦਾ ਵੀ ਮੈਂ 5 ਸਾਲਾਂ ਤੋਂ ਗੱਠਾਂ ਚਕਾਈ ਜਾ ਰਿਹਾ ਤੇ ਕਹਿੰਦਾ ਮੇਰੀ ਜ਼ਮੀਨ ਬੰਜਰ ਹੋ ਗਈ ਕਹਿੰਦਾ।
ਹਾਂ ਜੀ, ਹਾਂ ਜੀ, ਹਾਂ। ਫਿਰ ਮੈਨੂੰ ਵੀ ਕਹਿੰਦੇ ਗੱਠਾਂ ਵਾਲੇ ਕਹਿੰਦੇ ਵੀ ਗੱਠਾਂ ਬਣਾ ਕੇ ਲੈ ਜਾ, ਬੰਦਾ ਕਹਿੰਦਾ ਸੀ ਆਪਣਾ ਮਿੱਤਰ ਸੀ ਇੱਕ, ਉਹ ਕਹਿੰਦਾ ਉਹਦੇ ਰਿਸ਼ਤੇਦਾਰ ਸੀ।
ਹਾਂ ਹਾਂ, ਹਾਂਜੀ ਹਾਂਜੀ
ਮੈਂ ਕਿਹਾ ਵੀ ਕਿਹੜਾ 10 ਦਿਨ ਤਾਂ ਕਣਕ ਲੇਟ ਕਰ ਦਿੰਦੇ ਨੇ, ਉਹਨਾਂ ਦੇ ਮਗਰ ਫਿਰੀ ਜਾਓ।
ਹਾਂਜੀ ਹਾਂਜੀ,
ਨਾਲੇ ਫਿਰ ਇਹਦਾ ਰਿਓ ਵੀ ਤਾਂ ਪੈਂਦਾ ਜੀ ਵਿੱਚ, ਖਾਦ ਵੀ ਇੰਨਾ ਜਿਹੜਾ ਯੂਰੀਆ ਜਾਰੀਆ ਜਿੰਨੇ ਇਹਨੇ ਆਪਣੇ ਖਾਦਾਂ ਖਾਧੀਆਂ ਹੋਈਆਂ ਨੇ, ਉਹ ਵਿੱਚੇ ਬਾਹੇ ਤੇ ਫਰਕ ਤਾਂ ਪਊ ਇਹਦਾ, ਇੰਨਾ ਪਰਾਲ ਪਾਉਣਾ।
ਸਹੀ ਗੱਲ ਆ ਜੀ। ਹਾਂ ਜੀ ਹਾਂ, ਪਹਿਲਾਂ ਵੀ ਜਿਹੜੀਆਂ ਇਹਦੀਆਂ ਖਾਦਾਂ ਸਹੀ ਗੱਲ ਆਪਣੀਆਂ ਖਾਧੀਆਂ ਹੋਈਆਂ ਨੇ।
ਹਾਂ ਜੀ, ਹਾਂ, ਹਾਂ ਜੀ, ਹਾਂ,
ਤੇ ਜੇ ਆਪਾਂ ਗੱਲ ਕਰੀਏ ਫਿਰ ਗਾਹਾਂ ਜਾ ਕੇ ਜੀਰੀ ਨੂੰ ਵੀ ਲੱਗਦਾ ਹੋਊਗਾ ਅਸਲ ਦੇ ਵਿੱਚ ਕਣਕ ਨਾਲ ਵੱਧ ਚ।
ਹਾਂ ਜੀ, ਹਾਂ। ਜ਼ਮੀਨ ਪੋਲੀ ਰਹਿੰਦੀ ਆ, ਚਾਹੇ ਉੱਕਣੇ ਵੱਢ ਪਾ ਲਓ, ਸੁੱਕੇ ਵੱਢ ਪਾ ਲਓ, ਜਮਾਂ ਆ।
ਅੱਛਾ ਅੱਛਾ, ਇੰਨਾ ਪੋਲੀ ਰਹਿੰਦੀ ਆ ਜੀ, ਮੈਂ ਕਿਹੜੀ ਨਹੀਂ ਹੁੰਦੀ ਹੈਗੀ।
ਹਾਂ ਜੀ, ਹਾਂ ਜੀ। ਹੁਣ ਕਿੰਨਾ ਪਰਾਲ ਆ ਦੇਖ ਲਓ, ਟਰਾਲੀਆਂ ਭਰ ਭਰ ਲੈ ਜਾਂਦੇ ਨੇ ਉਹ, ਹੁਣ ਇਹਦੇ ਵਿੱਚ ਹੀ ਔਕਣੇ ਸਾਰੇ ਕੁਛ।
ਹਾਂਜੀ ਹਾਂ, ਸਹੀ ਗੱਲ ਆ ਜੀ, ਸਹੀ ਗੱਲ ਆ ਜੀ। ਹੁਣ ਤਾਂ ਰੂੜੀ ਦਾ ਰਿਓ ਤਾਂ ਕਿਸੇ ਕਿਸੇ ਦੇ ਆ, ਮੱਝਾਂ ਵੀ ਡੰਗਰ ਵੀ ਘਟ ਗਏ ਯਾਨੀ।
ਹਾਂ ਜੀ, ਹਾਂ। ਨਾ ਨਾ, ਇਹ ਤਾਂ ਸਾਰੇ ਜਿਹਨੇ ਬਾਹਲਾ ਹੀ ਵਧੀਆ ਬਣਾਉਣਾ ਉਹ ਦੋ ਗਰ ਬਣਾ ਲਓ। ਇੱਕ ਸਾਡੇ ਨਾਲੇ ਖੇਤ ਆ ਦੂਜੇ ਪਾਸੇ, ਉਹ ਜੇ ਜਮਾਂ ਹੀ ਨਹੀਂ ਦੇਖਦੀ, ਅਸੀਂ ਪਹਿਲਾਂ ਵਾਹ ਕੇ ਦੁਬਾਰੇ ਬੀਜਿਆ ਦੇ ਉੱਤੇ ਹੀ, ਪਹਿਲੀ ਵਾਰ ਰੋਕਣੇ ਬਾਅਦ ਤਾਂ ਜੀ ਰੂਟਾਵੇਟਰ ਨਾਲ ਦੁਬਾਰੇ ਫਿਰ ਅਸੀਂ ਉਹ ਜਾਣੀ ਵੀ ਕਣਕ।
ਹਾਂਜੀ, ਅੱਛਾ ਅੱਛਾ, ਠੀਕ ਆ। ਯਾਨੀ ਫਿਰ ਦੇਖਣ ਨੂੰ ਸੋਹਣੀ ਲੱਗਣ ਲੱਗ ਜਾਂਦੀ ਹੈ ਜੇ ਆਪਾਂ ਕਹਿ ਲਈਏ।
ਹਾਂ ਜੀ, ਹਾਂ, ਵਧੀਆ ਵਧੀਆ ਲੱਗਦਾ। ਬਾਕੀ ਫਰਕ ਇੱਕਣ ਵੀ ਕੋਈ ਨਹੀਂ, ਉਹਦੇ ਨਾਲ ਡਬਲ ਖਰਚਾ ਪੈ ਜਾਂਦਾ।
ਹਾਂ ਹਾਂ, ਯਾਨੀ ਇੱਕਣ ਆਇਆ ਥੋੜੀ ਜਿਹੀ ਆਪਾਂ ਦੇਖਣ ਨੂੰ ਘੱਟ ਵਧੀਆ ਲੱਗਦੀ ਹੈ, ਵਿੱਚ ਟੰਡੇ ਜਿਹੇ ਦਿਖੀ ਜਾਂਦੇ ਆ ਨਾ।
ਹਾਂ ਜੀ, ਹਾਂ। ਪਹਿਲਾਂ ਪਹਿਲਾਂ ਵਧੀਆ ਲੱਗਦੇ ਆ, ਹੁਣ ਤਾਂ ਦੇਖ ਲਓ ਕੋਈ ਮਤਲਬ।
ਹੁਣ ਤਾਂ ਪੂਰੀ ਵਧੀਆ ਲੱਗਦੀ ਹੈ। ਨਹੀਂ ਪਹਿਲਾਂ ਪਹਿਲਾਂ ਬੰਦੇ ਨੂੰ ਲੱਗੀ ਜਾਂਦਾ, ਨਵੇਂ ਬੰਦੇ ਨੂੰ ਵੀ ਅਗਲਾ ਕਹਿੰਦਾ ਹਾਂ ਵੀ ਕਣਕ ਨਹੀਂ ਹੋਣੀ ਹੈਗੀ, ਐ ਨਹੀਂ ਹੋਣਾ ਹੈਗਾ, ਆਹ ਵਧੀਆ ਖੜੀ ਆ।
ਹਾਂ ਜੀ, ਹਾਂ, ਹਾਂ ਜੀ, ਹਾਂ ਜੀ। ਨਾ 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 ਨਾ, ਮਤਲਬ ਇਹ ਤਾਂ ਸਾਡਾ ਤਾਂ ਬਹੁਤ ਚਿਰ ਦਾ ਤਜਰਬਾ ਕਰਿਆ ਜੀ, ਮਤਲਬ ਅਸੀਂ ਸਾਰੇ ਪਿੰਡ ਚੋਂ ਪੁੱਛ ਕੇ ਦੇਖ ਲਓ, ਅਸੀਂ ਸਾਰੇ ਕਣਕ ਇੱਕਣੇ ਬੀਜੀ ਆ।
ਹਾਂ, ਫਿਰ ਇਹਦੇ ਨਾਲ ਬਾਪੂ ਜੀ ਆਪਣਾ ਕਹਿੰਦੇ ਆਪਣੇ ਝਾੜ ਦਾ ਵੀ ਫਰਕ ਪੈਂਦਾ ਹੋਊਗਾ।
ਨਾ, ਝਾੜ ਤਾਂ ਵਧੀਆ ਹੋਊਗਾ ਜੀ, ਜਾਂ ਤਾਂ ਇੰਨਾ ਪਰਾਲ ਹੈ ਤੇ ਗਾਹਾਂ ਵਾਲੀ ਜੀਰੀ ਨੂੰ ਵੀ ਲੱਗਣਾ ਹੈ ਪਰਾਲ, ਕਈ ਫਸਲਾਂ ਨੂੰ ਲੱਗਣਾ ਹੈ।
ਹਾਂਜੀ ਹਾਂ, ਆ ਜੀਰੀ ਨੂੰ ਵੀ ਝਾੜ ਵਧੀਆ ਰਹਿੰਦਾ ਹੋਊਗਾ ਤੇ ਕਣਕ ਦਾ ਵੀ ਝਾੜ ਵਧੀਆ ਰਹਿੰਦਾ ਹੋਊਗਾ।
ਹਾਂ ਜੀ, ਹਾਂ ਜੀ, ਹਾਂ ਜੀ। ਫਰਕ ਤਾਂ ਬਾਕੀ ਝਾੜ ਮੌਸਮ ਤੇ ਬਾਹਲਾ ਫਰਕ ਪੈ ਜਾਂਦਾ ਜਾਣੀ, ਇਹਦੇ ਨਾਲ ਝਾੜ ਦਾ ਤਾਂ ਵੱਧੇ ਰਹੂਗਾ, ਜਿਹੜਾ ਹੁਣ ਇੰਨਾ ਆਪਾਂ ਪਰਾਲ ਚ ਵਿੱਚ ਵਾਹੁਣਾ, ਫਰਕ ਨਹੀਂ।
ਹਾਂ, ਸਹੀ ਗੱਲ ਆ ਜੀ, ਸਹੀ ਗੱਲ ਆ। ਤੇ ਦੇਖਿਆ ਜਾਵੇ ਜੀ ਕਣਕ ਪੂਰੀ ਵਧੀਆ ਖੜੀ ਆ, ਮੈਂ ਤਾਂ ਕਦੇ ਗੁੱਲੀ ਡੰਡਾ ਵੀ ਨਹੀਂ ਦੇਖਦਾ ਹੈਗਾ।
ਨਹੀਂ ਨਹੀਂ, ਵਧੀਆ ਜੀ, ਕੋਈ ਮਤਲਬ ਨਹੀਂ।
ਤੇ ਆਪਾਂ ਗੁੱਲੀ ਡੰਡਾ ਤੋਂ ਫਿਰ ਕਿਹੜੀ ਸਪਰੇਅ ਵਗੈਰਾ ਮਾਰਦੇ ਆ ਜੀ?
ਇਹ ਜੀ ਹੁਣ ਦੇਖ ਲਾਂਗੇ, ਬਾਕੀ ਕਿਹੜੀਆਂ ਮੁੰਡੇ ਨੂੰ ਪਤਾ ਉਹ ਪਾ ਲਈਦੀਆਂ ਨੇ ਜਿਹੜੀਆਂ।
ਅੱਛਾ, ਅਜੇ ਤੱਕ ਜਾਨੀ ਕੋਈ ਕਰੀ ਨਹੀਂ ਹੈਗੀ ਆਪਾਂ ਨੇ। ਹੈਂ, ਠੀਕ ਆ।
ਨਾ ਨਾ, ਹਜੇ ਨਹੀਂ ਕਰਨੀ, ਹੁਣ ਕਰਾਂਗੇ ਬਸ ਇਹਦੇ ਤੇ। ਜਾਂ ਥੋੜੀ ਜਿੱਥੇ ਕਿਤੇ ਵੱਧ ਦਿਖਦਾ ਉੱਥੇ ਆਮ ਜ਼ਿਮੀਂਦਾਰ ਸਨਕੋਰ ਵੀ ਪਾਈ ਜਾਂਦੇ ਨੇ, ਉਹ ਪਾ ਦਾਂਗੇ ਥੋੜੀ ਘਣੀ, ਥੋੜੀ ਪਹਿਲਾਂ ਸਨਕੋਰ ਪਾ ਦੋ, ਮਗਰੋਂ ਸਪਰੇਅ ਕਰ ਦੋ ਬਸ।
ਹਾਂ, ਸਨਕੋਰ ਪਾ ਆਉਂਦੇ ਨੇ ਯੂਰੀਏ ਚ ਰਲਾ ਕੇ। ਹਾਂ ਹਾਂ, ਇਹ ਆਪਣਾ ਪਹਿਲਾ ਪਾਣੀ ਆ ਜੀ।
ਹਾਂ ਜੀ, ਹਾਂ, ਪਹਿਲਾ ਪਾਣੀ ਲਾਤਾ, ਉਹ ਚੱਲਦਾ ਕਣਕ ਨੂੰ।
ਠੀਕ ਆ। ਹਾਂ,
ਸਾਰੇ ਖੇਤ ਅਸੀਂ ਇੱਕਣੇ ਸਾਰੇ, ਚਾਹੇ ਚੈੱਕ ਕਰ ਲਓ, ਸਾਰੇ ਇੱਕਣੇ ਬੀਜੇ ਨੇ।
ਠੀਕ ਆ। ਕਿੰਨੇ ਕੁ ਪਾਣੀ ਆਪਾਂ ਲਾਉਂਦੇ ਹੁੰਦੇ ਜੀ ਕਣਕ ਨੂੰ?
ਕਣਕ ਤਾਂ ਆਮ ਪਾਣੀ ਆ ਜਿੰਨੇ, ਮਤਲਬ ਕਿ ਇਹਦੇ ਨਾਲ ਜ਼ਿਆਦਾ ਆਪਾਂ ਹੁਣ ਪਾਣੀ ਲਾਉਂਦੇ ਹਾਂ, ਪਾਣੀ ਸੋਖ ਤਾਂ ਬਹੁਤ ਛੇਤੀ ਹੁੰਦਾ।
ਅੱਛਾ, ਪਾਣੀ ਸੋਖਤਾ। ਹਾਂ, ਸਹੀ ਗੱਲ ਆ।
ਹਾਂ, ਜਿਵੇਂ ਪਾਣੀ ਖੜਾ ਰਹਿੰਦਾ, ਪਰਾਲੀ ਜਦੀ ਪਾਣੀ ਖਾ ਜਾਂਦੀ ਆ।
ਹਾਂ, ਉਹੀ ਜੀਰੀ ਦਾ ਲੈਂਟਰ ਜਿਹਾ ਟੁੱਟ ਜਾਂਦਾ ਕਿ ਨਹੀਂ, ਜਾਂ ਜ਼ਮੀਨ ਪੋਲੀ ਰਹਿੰਦੀ ਆ।
ਹਾਂ ਹਾਂ ਜੀ। ਕਣਕ ਨੂੰ ਤਾਂ ਫਾਇਦਾ ਨਾਲ ਇਹਦਾ, ਪਰ ਪਰਾਲੀ ਨੇ ਪਾਣੀ ਪੀ ਲੈਣਾ ਆਪੇ, ਕਣਕ ਦੱਬਦੀ ਨਹੀਂ ਹੈਗੀ।
ਹਾਂ ਹਾਂ ਹਾਂ, ਜਿਵੇਂ ਬੰਦੇ ਲੋਕ ਆਪਣੇ
ਨਾਲੇ ਵਧੀਆ, ਨਾਲੇ ਧੂੰਆਂ ਨਾਲ ਸਰਕਾਰ ਖੁਸ਼ ਰਹਿੰਦੀ ਆ, ਪ੍ਰਦੂਸ਼ਣ ਨਹੀਂ ਹੁੰਦਾ ਹੈਗਾ, ਕੋਈ ਕਿਸੇ ਦਾ ਡਰ ਨਹੀਂ ਗਾ।
ਨਾਲੇ ਬੰਦੇ ਖੁਸ਼ ਜੀ ਨਾਲੇ ਕਿ ਨਹੀਂ।
ਨਾਲੇ ਜਿਵੇਂ ਆ ਜਿਹੜੇ ਸਰਕਾਰ ਦੇ ਬੰਦੇ ਆਉਂਦੇ ਨੇ, ਉਹਨਾਂ ਦਾ ਨਹੀਂ ਕਿਸੇ ਦਾ ਡਰ।
ਹਾਂਜੀ ਹਾਂ, ਧੂਏ ਦਾ ਨਾ
ਇੱਕ ਖੇਤ ਬਣਾਉਣ ਨੂੰ ਇਹ ਜਿੰਨਾ ਚਾਹੇ ਤਾਂ ਜਿੰਨੀ ਮਰਜ਼ੀ ਵਾਹੀ ਜਾਓ ਇਹਨੂੰ ਜ਼ਮੀਨ ਨੂੰ।
ਐਂ ਤਾਂ ਜਿੰਨੀ ਮਰਜ਼ੀ ਸੋਧ ਕਰੀ ਚੱਲੋ, ਬਣਾਈ ਚੱਲੋ ਜੀ, ਸੋਹਣਾ ਲੱਗਣ ਨੂੰ ਹੁੰਦਾ ਕਿ ਨਹੀਂ।
ਹਾਂ ਹਾਂ ਹਾਂ, ਕੋਈ ਫਰਕ ਨਹੀਂ ਕਣਕ ਦਾ ਕੋਈ ਫਰਕ।
ਆਪਾਂ ਨੂੰ ਗੱਲ ਹੈਗੀ ਆ ਵੀ ਫਸਲ ਆਪਣੀ ਝਾੜ ਦਵੇ ਤੇ ਹੋਵੇ ਵਧੀਆ ਬਸ।
ਹਾਂ ਜੀ ਹਾਂ, ਸੁਪਰ ਸੀਡਰ ਨਾਲੋਂ ਵਧੀਆ ਹੁੰਦੀ ਹੈ ਇੱਕ, ਉਹ ਨਹੀਂ ਹੈਗੇ ਵਧੀਆ ਜੀ ਵਧੀਆ।
ਹਾਂਜੀ ਹਾਂ,
ਸਾਡੇ ਕਈ ਖੇਤ ਦੇਖੇ ਨੇ ਇੱਥੇ ਵਿੱਚ ਖਰਾਬ ਹੋ ਜਾਂਦੇ ਨੇ, ਇਹ ਲੋਟ ਆ ਕੰਮ।
ਸਹੀ ਗੱਲ ਆ। ਹਾਂ, ਬਸ ਸੁਪਰ ਸੀਡਰ ਦਾ ਇਹੀ ਆ ਵੀ ਉਹ ਸਿਆੜਾਂ 'ਚ ਬੀਜ ਦਿੰਦੀ ਆ ਜੀ, ਯਾਨੀ ਰੂਟਾਵੀਟਰ ਦੀ ਬਿਜਾਈ ਜ਼ਿਆਦਾ ਬੈਟਰ ਆ ਸੁਪਰ ਸੀਡਰ ਨਾਲ।
ਨਹੀਂ, ਹਾਂ ਜੀ ਹਾਂ ਜੀ ਹਾਂ, ਸੁਪਰ ਸੀਡਰ ਦੀ ਸਾਨੂੰ ਤਾਂ ਨਹੀਂ ਵਧੀਆ ਲੱਗੀ, ਐਵੇਂ ਕਹਿ ਦਈਏ।
ਨਹੀਂ, ਬਹੁਤ ਲੋਕਾਂ ਤੋਂ ਮੈਂ ਸੁਣਿਆ ਜੀ, ਗੱਲਾਂ ਕਰਦੇ ਆ, ਯਾਨੀ ਬਹੁਤ ਯਾਨੀ ਉਹਨੂੰ ਸੁੰਡੀ ਵੀ ਪੈਂਦੀ ਆ ਤੇ ਕਈਆਂ ਦੇ ਵਿੱਚ ਸਿਉਂਕ ਵੀ ਪੈ ਜਾਂਦੀ ਆ ਜਿੱਥੇ ਜ਼ਿਆਦਾ ਪਰਾਲੀ ਆ।
ਕਈਆਂ ਦੇ ਤਾਂ ਖਰਾਬ ਵੀ ਹੋ ਜਾਂਦੇ ਨੇ ਖੇਤ। ਹਾਂ ਜੀ ਹਾਂ, ਇਹਦੇ ਨਾਲ ਕੁਛ ਨਹੀਂ, ਸਾਡਾ ਤਾਂ 15 ਸਾਲ ਦਾ ਤਜਰਬਾ ਹੋਊ ਪਹਿਲਾਂ।
ਨਹੀਂ ਨਹੀਂ, ਆਪਾਂ ਸੁਪਰ ਸੀਡਰ ਦੀ ਗੱਲ ਕਰਦੇ ਹਾਂ, ਜਿੱਥੇ ਜ਼ਿਆਦਾ ਪਰਾਲੀ ਆ ਉੱਥੇ ਹੁੰਦੀ ਵੀ ਨਹੀਂ ਹੈਗੀ।
ਹਾਂ ਜੀ ਹਾਂ, ਹੈ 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 ਵਾਹੀ ਵਧੀਆ ਕਰੋ ਬਸ ਟਿਕਾ ਕੇ, ਇਹ ਮੇਨ ਆ, ਜਾਣੀ ਇਹ ਨਾ ਹੋਵੇ ਵੀ ਆਪਾਂ ਭਜਾ ਕੇ ਲਿਖਾਓ, ਚਾਹੇ ਕਿਰਾਏ ਵਾਲੇ ਦੇ ਵੀ ਕਰਦੇ ਆ, ਸਾਡਾ ਤਾਂ ਕਿਰਾਏ ਵਾਲੇ ਦੇ ਵੀ ਕਿਸੇ ਦਾ ਉਲਾਂਭਾ ਨਹੀਂ ਕਦੇ ਆਇਆ ਹੈਗਾ ਅੱਜ ਤੱਕ ਵੀ ਸਾਡੀ
ਹਾਂ, ਸਹੀ ਗੱਲ ਆ ਜੀ। ਹਾਂ ਹਾਂ ਜੀ ਹਾਂ, ਅਗਲੇ ਨੂੰ ਕਹਦੇ ਵੀ ਬਾਈ 100 ਰੁਪਈਆ ਵੱਧ ਦੇ ਦੇ।
ਕਦੇ ਕਣਕ ਖਰਾਬ ਹੀ ਨਹੀਂ ਹੋਈ ਜੀ ਅੱਜ ਤੱਕ, ਵੀ ਕਿਸੇ ਦੀ ਬੀਜੀ ਹੋਈ ਵੀ ਖਰਾਬ ਹੋ ਗਈ।
ਹਾਂ ਜੀ ਹਾਂ, ਠੀਕ ਆ ਜੀ, ਠੀਕ ਆ।
ਜਿਹਦੀ ਇੱਕ ਵਾਰੀ ਬੀਜਦੀ ਤੇ ਅਗਲਾ ਦੂਏ ਸਾਲ ਆਪੇ ਹੀ ਆਉਂਦਾ।
ਹਾਂ, ਤੇ ਹੁਣ ਆਪਾਂ ਨੂੰ ਬਾਪੂ ਜੀ ਇੱਕ ਤੁਸੀਂ ਹੋਰ ਦੱਸੋ, ਤੁਹਾਨੂੰ ਤਾਂ ਬਹੁਤ ਟਾਈਮ ਦਾ ਤਜਰਬਾ, ਵੀ ਕਣਕ ਨੂੰ ਵੱਧ ਝਾੜ ਲੈਣ ਲਈ ਆਪਾਂ ਨੂੰ ਕੀ ਕੀਤਾ ਜਾਵੇ, ਇਹਦੇ ਵਿੱਚ ਕੀ ਪਾਇਆ ਜਾਵੇ ਆਪਣਾ?
ਉਹਦੇ ਆਮ ਖਾਦਾਂ ਨੇ ਆਪਣੇ, ਜਿਵੇਂ ਡਾਈ ਵਗੈਰਾ, ਜਿਹੜੀਆਂ ਹੋਰ ਦਵਾਈਆਂ ਦਵਾਈਆਂ ਉਹ ਸਪਰੇਆਂ ਕਰੋ ਜਿੰਨੀ ਕੁ ਲੋੜ ਆ।
ਹਾਂਜੀ,
ਵੈਸੇ ਤਾਂ ਘੱਟੇ ਲੋੜ ਪੈਂਦੀ ਇਹਦੇ ਤੇ ਤਾਂ ਥੋੜ੍ਹੀ ਪਰਾਲੀ ਤੇ ਗੁੱਲੀ ਡੰਡਾ ਥੋੜ੍ਹਾ ਫਰਕ ਰਹਿੰਦਾ ਇਹਦਾ ਤੇ।
ਇਹਦੇ ਵਿੱਚ ਤੁਸੀਂ ਅੱਛਾ, ਗੁੱਲੀ ਡੰਡਾ ਘੱਟ ਹੁੰਦਾ, ਤੇ ਦੂਜੇ ਨੰਬਰ ਤੇ ਇਹਦੇ ਵਿੱਚ ਤੁਸੀਂ ਡਾਈ ਕਿੰਨਾ ਕੁ ਪਾਇਆ?
ਡਾਈ ਦੇ ਅਸੀਂ ਘੱਟੇ ਪਾਉਂਦੇ ਆ, ਆਮ ਕਿਸਾਨ ਤਾਂ ਕੁਆਂਟਲ ਕੁਆਂਟਲ ਦਾ ਪਾਈਦਾ, 60-70 ਕੁ ਕਿੱਲੋ ਦੇ ਹੀ ਪਾਉਂਦੇ ਆ।
ਅੱਛਾ, 60-70 ਕਿੱਲੋ ਦਾ ਹੀ ਫਿਰ ਇਹ ਖਾਦ ਦਾ ਫਾਇਦਾ ਰਹਿੰਦਾ ਕਿ ਨਹੀਂ?
ਹਾਂ ਜੀ ਹਾਂ, ਆਮ ਜ਼ਿਆਦਾ 60 ਕੁ ਦਾ ਹੀ ਪਾਉਂਦੇ ਆ ਅਸੀਂ ਤਾਂ।
ਠੀਕ ਆ, ਠੀਕ ਆ ਜੀ।
ਹਾਂ ਜੀ ਹਾਂ, ਵੱਧ ਡਾਈ ਨਾਲ ਵੀ ਫਸਲ ਘੱਟ ਨਿਕਲਣਾ। ਇੱਕ ਵਾਰੀ ਸਾਡੇ ਇੱਕਣੇ ਹੋ ਗਿਆ ਸੀ, ਸਾਡੇ ਐਸੇ ਖੇਤ 'ਚ ਫਸਲ ਹੋਣੋਂ ਹਟ ਗਈ ਸੀ।
ਹਾਂਜੀ। ਅੱਛਾ ਜੀ।
ਫਿਰ ਅਸੀਂ ਯੂਨੀਵਰਸਿਟੀ ਜਾ ਕੇ ਕਰਾਇਆ ਟੈਸਟ, ਉਹ ਕਰਿਆ।
ਹਾਂਜੀ,
ਵੈਸੇ ਤਾਂ ਉਹ ਕਰਾਉਣੇ ਚਾਹੀਦੇ ਨੇ ਹਰ ਇੱਕ ਜ਼ਿਮੀਂਦਾਰ ਨੂੰ, ਘੋਲ ਕਰ ਜਾਂਦੇ ਆਪਾਂ।
ਇੱਕ ਤਾਂ ਜੀ ਮਿੱਟੀ ਟੈਸਟ ਕਰਾਉਣੀ ਚਾਹੀਦੀ ਆਪਾਂ ਨੂੰ ਕਿ ਨਹੀਂ?
ਹਾਂ ਜੀ ਹਾਂ, ਮਿੱਟੀ ਟੈਸਟ ਕਰਾਈ ਅਸੀਂ, ਫਿਰ ਉਹਨਾਂ ਦੱਸਿਆ, ਕਹਿੰਦੇ ਤੁਹਾਡੇ ਡਾਈ ਵੀ ਵੱਧ ਆ, ਯੂਰੀਆ ਵੀ ਵੱਧ ਆ।
ਹਾਂ ਹਾਂਜੀ ਹਾਂ।
ਫਿਰ ਜਦ ਤੋਂ ਅਸੀਂ ਘਟਾਇਆ, ਅਸੀਂ ਨੇ ਕਦੇ ਕੁਆਂਟਲ ਦਾ ਪਾਇਆ ਮੁੜ ਕੇ।
ਹਾਂਜੀ, ਆਪਣਾ ਇੱਕ ਗੁਆਂਢੀ ਆ, ਉਹ ਵੀ ਮੁੰਡਾ ਦੱਸਦਾ, ਉਹ ਹਰ ਸਾਲ ਟੈਸਟ ਕਰਾਉਂਦਾ, ਫਿਰ ਉਹ ਉਹੀ ਚੀਜ਼ ਪਾਉਂਦਾ ਜਿਹੜੀ ਜ਼ਰੂਰਤ ਆ।
ਹਾਂ ਜੀ, ਨਹੀਂ ਉਹ ਬਹੁਤ ਵਧੀਆ ਚੀਜ਼ ਹੈ ਜੀ, ਵੈਸੇ ਮੈਂ ਕਰਵਾ ਕੇ ਦੇਖ ਲਿਆ, ਆਪਾਂ ਦੇ ਘੋਲ ਕਰ ਜਾਂਦੇ ਹਾਂ, ਜਾਣੀ ਉਹਦੇ ਨਾਲ ਖਰਚਾ ਘੱਟ ਆਉਂਦਾ ਜੇ ਆਪਾਂ ਯੂਨੀਵਰਸਿਟੀ ਤੋਂ ਚੈੱਕ ਕਰਾ ਲਈਏ।
ਹਾਂਜੀ ਹਾਂਜੀ, ਸਹੀ ਗੱਲ ਆ। ਹਾਂ, ਯੂਨੀਵਰਸਿਟੀ ਚੋਂ ਟੈਸਟ ਕਰਾ ਲਈਏ।
ਹਾਂ ਜੀ ਹਾਂ, ਸਾਡੇ ਘਰ ਦੇ ਇਹ ਖੇਤਾਂ 'ਚ ਫਸਲੇ ਹੋਣੋਂ ਹਟ ਗਈ ਸੀ ਸਾਡੇ ਤਾਂ।
ਹਾਂ ਹਾਂ। ਅੱਛਾ ਅੱਛਾ ਜੀ।
ਜਦ ਫਿਰ ਅਸੀਂ ਉੱਥੇ ਚੈੱਕ ਕਰਾਈ ਮਿੱਟੀ, ਉਹ ਕਹਿੰਦੇ ਤੁਹਾਡੇ ਡਾਈ ਵੀ ਵੱਧ ਆ, ਯੂਰੀਆ ਵੀ ਵੱਧ ਆ।
ਠੀਕ ਆ ਜੀ, ਠੀਕ ਆ।
ਫਿਰ ਉਹ ਚੀਜ਼ਾਂ ਕਢਾਈਆਂ, ਮੈਗਜ਼ੀਨ ਦੀ ਤੇ ਪੋਟਾਸ ਦੀ ਘਾਟ।
ਅੱਛਾ ਜੀ।
ਜਿਵੇਂ ਪੋਟਾਸ ਆ ਹੁਣ ਸਾਲ 'ਚ ਇੱਕ ਵਾਰੀ ਦੱਸਦੇ ਨੇ, ਕਹਿੰਦੇ ਵੀ 13 ਸਾਲ 'ਚ ਲਾਜ਼ਮੀ ਪਾਓ ਪੋਟਾਸ, 2 ਕਿੱਲੇ 'ਚ ਥੈਲਾ।
ਹਾਂਜੀ ਹਾਂਜੀ, ਉਹੀ ਗੱਲ ਆ ਜੀ, ਆਪਾਂ ਜੇ ਇੱਕ ਵਾਰ ਚੈੱਕ ਕਰਾ ਲੈਂਦੇ ਹਾਂ ਯੂਨੀਵਰਸਿਟੀ ਤੋਂ ਤਾਂ ਆਪਾਂ ਨੂੰ ਪਤਾ ਲੱਗਦਾ ਵੀ ਆਪਾਂ ਨੂੰ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹੀ ਪਾਈਏ।
ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ ਹਾਂ,
ਨਹੀਂ ਆਪਾਂ ਯੂਰੀਆ ਹੀ ਸਿੱਟੀ ਜਾਂਦੇ ਆ ਤੇ ਡਾਈ ਸਿੱਟੀ ਜਾਂਦੇ ਆ, ਆਪਣੇ ਕੋਲ ਤਾਂ ਦੋਏ ਖਾਦਾਂ ਜ਼ਿਆਦਾ ਹੁੰਦੀਆਂ ਨੇ।
ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ।
ਕਈ ਤਾਂ ਬੰਦੇ ਪਟਾਸ ਆ ਦਿਖਾਉਂਦੇ ਵੀ ਨਹੀਂ ਹੈਗੇ, ਨਾ ਜਿੰਕ ਦਿਖਾਉਂਦੇ ਆ ਉਹ।
ਨਾ ਉਹ ਤਾਂ ਜ਼ਰੂਰੀ ਹੈ। ਹਾਂ ਜੀ ਹਾਂ, ਜਿੰਕ ਜੁੰਕ ਜੀਰੀ ਨੂੰ ਪਾਉਣਾ ਚਾਹੀਦਾ ਸਾਰਾ ਕੁਛ।
ਹਾਂਜੀ ਹਾਂਜੀ।
ਮੈਗਜ਼ੀਨ ਦੇ ਪਟਾਸ ਦੀ ਉਹਦੀ ਮੈਗਜ਼ੀਨ ਦੀ ਤੇ ਉਹਦੀ ਦੂਈ ਘਾਟ ਪੂਰੀ ਕਰਦੇ ਰਹੋ, ਆਹ ਸਪਰੇਅ ਕਰਦੇ ਰਹੋ।
ਹਾਂਜੀ ਹਾਂ।
ਇਹਦੇ ਵਿੱਚ ਬਾਪੂ ਜੀ ਫਿਰ ਬੜੇ ਹੋਏ ਤੇ ਸਪਰੇਅ ਕਰਨੀ ਤਾਂ ਨਹੀਂ ਔਖੀ ਰਹਿੰਦੀ ਇੰਨੀ?
ਨਾ ਨਾ, ਕੋਈ ਔਖੀ ਨਹੀਂ ਇਹਦੇ ਤੇ ਤਾਂ, ਆਮ ਕਣਕਾਂ ਵਰਗੀ ਦੇਖ ਲਓ ਤੁਹਾਡੇ ਸਾਹਮਣੇ ਹੀ ਆ।
ਆ ਉਹੀ ਗੱਲ ਆ, ਮਾੜੀ ਮੋਟੀ ਫੁੱਟ ਜਾਂਦੀ ਹੋ ਜਾਨੀ ਗੁੱਲੀ ਡੰਡੇ ਦੀ, ਉਹੋ ਜਿਹੀ ਹੋ ਵੀ ਵੱਧ ਜਾਂਦੀ ਆ।
ਉਹ ਤਾਂ ਜੀ ਹੁਣ ਸਾਰੇ ਇੱਕਣੇ ਨੇ ਉਹ ਕਣਕ ਤਾਂ ਹੁਣ। ਹਾਂ ਜੀ ਹਾਂ, ਨਾ ਕਣਕ ਵਧੀਆ ਹੁੰਦੀ ਹੈ ਜੀ, ਕੋਈ ਫਰਕ ਨਹੀਂ, ਸਾਨੂੰ ਤਾਂ ਬਹੁਤ ਇਹਦਾ ਚਿਰ ਦਾ ਤਜਰਬਾ।
ਕਣਕ ਵਧੀਆ ਖੜੀ ਆ, ਮੈਂ ਦੇਖਦੇ ਆ ਆਹ ਫੁੱਟਾਂ ਜ਼ਿਆਦਾ ਬਣਦੀਆਂ ਨੇ ਜੀ, ਸੁਪਰ ਸੀਡਰ ਵਾਲੇ ਨਾਲੋਂ ਜ਼ਿਆਦਾ ਫੁੱਟਾਂ ਬਣਦੀਆਂ ਨੇ ਇਹਦੀਆਂ।
ਹਾਂ ਜੀ ਹਾਂ, ਪਹਿਲਾਂ ਪਹਿਲਾਂ ਉਹ ਸਿਆੜਾਂ 'ਚ ਪੈਣੀ ਵਧੀਆ ਜੀ, ਪਹਿਲਾਂ ਪਹਿਲਾਂ ਲੱਗਦੀ ਆ। ਮੈਂ ਸਾਨੂੰ ਤਾਂ ਨਹੀਂ, ਚਲੋ ਆਪੋ ਆਪਣਾ ਆਪਾਂ ਉਹਨਾਂ ਨੂੰ ਵੀ ਮਾੜਾ ਨਹੀਂ ਕਹਿੰਦੇ, ਵਧੀਆ ਗੱਲ ਆ।
ਹਾਂਜੀ ਹਾਂ ਹਾਂ, ਨਹੀਂ ਐਂ ਤਾਂ ਮਾੜਾ ਤਾਂ ਉਹ ਵੀ ਨਹੀਂ ਸੰਦ ਹੈਗਾ, ਜਾਨੀ ਉਹ ਵੀ ਪਰਾਲੀ ਦੇ ਵਿੱਚ ਬੀਜਣ ਨੂੰ ਬਣਿਆ ਹੋਇਆ।
ਹਾਂ ਜੀ ਵਧੀਆ।
ਜੇ ਆਪਾਂ ਕਹੀਏ ਵੀ ਆਪਾਂ ਗੱਠਾਂ ਚਕਾ ਕੇ ਸੁਪਰ ਸੀਡਰ ਤੋਂ ਬਜਾ ਲਓ, ਫੇਰ ਨਹੀਂ ਕਾਮਯਾਬ ਹੈਗਾ ਜੀ ਉਹ।
ਹਾਂ ਜੀ ਹਾਂ। ਹਾਂ, ਨਹੀਂ ਫੇਰ ਕੀ ਫਾਇਦਾ ਜੀ ਫਿਰ।
ਜਾਂ ਤਾਂ ਉਹਨਾਂ ਦੇ ਵਧੀਆ ਕਣਕ ਖੜੀ ਹੈ ਜੀ ਜਿਨ੍ਹਾਂ ਨੇ ਇੱਕ ਦੋ ਵਾਰ ਤਵੀਆਂ ਨਾਲ ਵਾਹਤਾ, ਮੁੜ ਕੇ ਸੁਪਰ ਸੀਡਰ ਨਾਲ ਵਜਾਤੀ।
ਹਾਂ ਹਾਂ ਜੀ ਹਾਂ। ਹਾਂ ਜੀ ਹਾਂ।
ਜਿਹੜੇ ਬੰਦਿਆਂ ਨੇ ਸਿੱਧਾ ਹੀ ਵਜਾਤਾ, ਉਹ ਕਣਕਾਂ ਖਰਾਬ ਹੋ ਚੱਲੀਆਂ ਜੀ, ਉਹ ਥੱਲੇ ਜੜ ਨਹੀਂ ਜਾ ਰਹੀ ਸੀ, ਥੱਲੇ ਤੱਪੜ ਕੈੜਾ ਪਿਆ ਬਾਪੂ ਜੀ, ਤੁਹਾਨੂੰ ਪਤਾ ਹੀ ਹੈ ਕਿ ਨਹੀਂ?
ਠੀਕ ਹੈ ਜੀ। ਆਹੋ।
ਯਾਨੀ ਆਪਣੇ ਤੁਸੀਂ ਇਹੀ ਕਿ ਮੰਨਣਾ ਵੀ ਝਾੜ ਲੈਣ ਲਈ ਆਪਾਂ ਨੂੰ ਯੂਨੀਵਰਸਿਟੀ ਤੋਂ ਟੈਸਟ ਕਰਾਉਣੇ ਚਾਹੀਦੇ ਆ ਕਿ ਨਹੀਂ?
ਹਾਂ ਜੀ, ਉਹ ਵਧੀਆ ਚੀਜ਼ ਹੈ ਜੀ, ਉਹ ਤਾਂ ਮੈਂ ਖੁਦ ਮੰਨਦਾ, ਕਰਵਾਇਆ ਵੀ ਨੇ ਮੈਂ ਇੱਕ ਵਾਰੀ ਜਾਂ ਖੇਤ ਅਰੇ ਉਹ ਜ਼ਰੂਰੀ ਜਾਣੀ ਸਾਲ ਚ ਕੇਰਾਂ ਕਰਾ ਲਓ ਬਸ, ਖਰਚਾ ਘੱਟ ਆਉਂਦਾ ਉਹਦੇ ਨਾਲ ਜੇ ਉਹ ਕਰ ਲਵੇ ਬੰਦਾ।
ਹਾਂਜੀ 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 ਹਾਂਜੀ, ਠੀਕ ਆ ਜੀ, ਠੀਕ ਆ।
ਹਾਂ,
ਤੇ ਹੋਰ ਆਪਾਂ ਨੂੰ ਜੀ ਇਹਦੇ ਨਾਲ ਆਪਣਾ ਕਿੰਨਾ ਕੁ ਝਾੜ ਨਿਕਲ ਆਉਂਦਾ?
ਇਹਦੇ ਨਾਲ ਝਾੜ ਦਾ ਹੀ ਜ਼ਿਆਦਾ ਮੌਸਮ ਤੇ ਫਰਕ ਪੈਂਦਾ, ਉਹ ਜਾਣੀ ਝਾੜ ਵਧੀਆ ਹੀ ਰਹਿੰਦਾ ਇਹਦੇ ਨਾਲ। ਜਿਵੇਂ ਗਾਹਾਂ ਵਾਲੀਆਂ ਫਸਲਾਂ ਦਾ ਵੀ ਫਰਕ ਰਹਿੰਦਾ, ਆਪਾਂ ਰਿਓ ਪਾਉਣ ਦੇ ਜਿਵੇਂ ਰੂੜੀ ਦਾ ਰਿਓ ਨਹੀਂ ਪਾਉਂਦੇ ਹੈਗੇ, ਉਹ ਤਾਂ ਹੁਣ ਪੈਂਦੇ ਨਹੀਂ ਹੈਗੇ, ਜਿਵੇਂ ਵਿੱਚ ਵਾਹੁੰਦੇ ਰਹੋ ਫਰਕ ਰਹਿੰਦਾ ਇਹਦੇ ਨਾਲ, ਜ਼ਮੀਨ ਪੋਲੀ ਰਹਿੰਦੀ ਆ।
ਅੱਛਾ, ਦੂਜਿਆਂ ਨਾਲੋਂ ਵਧੀਆ ਰਹਿੰਦਾ। ਹਾਂਜੀ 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 ਹਾਂ ਹਾਂਜੀ ਹਾਂ, ਸਹੀ ਗੱਲ ਆ ਜੀ।
ਹਾਂ ਜੀ।
ਤੇ ਜਾਨੀ ਮੌਸਮ ਦਾ ਵੀ ਆ, ਜਾਨੀ ਆਪਾਂ ਕਹਿ ਲਈਏ ਜਾਨੀ ਦੂਜੀ ਨਾਲ।
ਹਾਂ, ਇਹ ਜ਼ਿਆਦਾ ਮੌਸਮ ਤੇ ਝਾੜ ਦਾ, ਜਿਵੇਂ ਐਤਕੀ ਪਿਛਲੇ ਸਾਲਾਂ 'ਚ ਕਣਕਾਂ ਫਸਲਾਂ ਦੋ ਹੀ ਡਾਊਨ ਰਹੇ, ਐਤਕੀ ਜੀਰੀ ਦਾ ਝਾੜ ਵਧੀਆ ਰਿਹਾ ਮੌਸਮ ਤੇ ਪੱਛੋਂ।
ਹਾਂਜੀ, ਐਤਕੀ 26 ਦਾ ਜੀ ਝਾੜ ਬਹੁਤ ਵਧੀਆ ਰਿਹਾ, ਪੂਸਾ ਦਾ ਵੀ ਰਿਹਾ ਕਿ ਨਹੀਂ?
ਹਾਂ ਜੀ ਹਾਂ, ਬਹੁਤ ਵਧੀਆ ਰਿਹਾ।
ਹਾਂ
ਪੱਛੋਂ ਦੀ ਫਸਲ ਚੱਲਣਾ, ਹਵਾ ਚੱਲੇ ਤੇ ਝਾੜ ਵਧੀਆ ਰਹਿੰਦਾ।
ਹਾਂਜੀ, ਜੇ ਪੂਰਾ ਚੱਲ ਜਾਵੇ ਉਹ ਖਰਾਬ ਕਰਦਾ।
ਹਾਂ ਜੀ ਹਾਂ, ਜ਼ਿਆਦਾ ਮੌਸਮ ਤੇ ਫਰਕ ਪੈਂਦਾ, ਬਾਕੀ ਕੁਦਰਤ ਆ ਬਸ ਜਿਹੜਾ ਕਰਨ।
ਹਾਂਜੀ, ਸਹੀ ਗੱਲ ਆ ਜੀ, ਜਿਹੋ ਜਿਹਾ ਸਮਾਂ ਕਿ ਨਹੀਂ?
ਹਾਂ ਜੀ ਹਾਂ। ਹਾਂਜੀ, ਜਾਣੀ ਇਹ ਵਧੀਆ ਚੀਜ਼ ਹੈ ਜੀ, ਆਪਾਂ ਤਾਂ ਕਹਿੰਦੇ ਆ ਵੀ ਇੱਕਣ।
ਯਾਨੀ ਇਹ ਹਾਂ ਵਧੀਆ, ਨਾ ਸਰਕਾਰ ਦਾ ਡਰ, ਨਾ ਪ੍ਰਦੂਸ਼ਣ ਹੋਵੇ ਕਿ ਨਹੀਂ, ਨਾਲੇ ਖਾਦ ਪੈ ਜਾਂਦੀ ਆ, ਤਿੰਨ ਕੰਮ ਹੋ ਜਾਂਦੇ ਨੇ ਕਿ ਨਹੀਂ?
ਹਾਂ ਜੀ ਹਾਂ। ਹਾਂ ਜੀ ਹਾਂ। ਹਾਂ ਜੀ ਹਾਂ। ਅਸੀਂ ਤਾਂ ਨਹੀਂ, ਹਾਂ ਜੀ ਹਾਂ, ਅਸੀਂ ਤਾਂ ਨਹੀਂ ਗੱਠਾਂ ਵਾਲਿਆਂ ਨੂੰ ਚੁਕਾਉਂਦੇ ਹੈਗੇ, ਪਰ ਲੋਕਾਂ ਨੇ ਚੁਕਾਈਆਂ ਨੇ ਸਾਡੇ ਬਹੁਤ ਵਧੀਆ।
ਹਾਂਜੀ ਹਾਂ, ਗੱਠਾਂ ਵਾਲੇ ਉਹ ਵੀ ਤਾਂ ਜਾਲਦੇ ਹੀ ਨੇ ਜੀ ਫੈਕਟਰੀਆਂ ਦੇ ਵਿੱਚ।
ਹਾਂ ਜੀ ਹਾਂ, ਆਹੋ ਇਹ ਤਾਂ ਹੈ ਹੀ ਜੀ।
ਹੁਣ ਗੱਠਾਂ ਵਾਲੇ ਰੀਪਰ ਬਹੁਤ ਹੋ ਗਏ ਜੀ, ਸਾਡੇ ਕੋਲ ਹੀ ਤਾਂ ਹੋਈ ਬਹੁਤ ਗਏ।
ਹਾਂ ਜੀ ਹਾਂ ਜੀ, ਸਾਡੇ ਵੀ ਬਹੁਤ ਆ ਗਏ ਤੇ ਹੈਂ।
ਇੱਕ ਤੁਹਾਨੂੰ ਹੋਰ ਹਾਸੇ ਵਾਲੀ ਮੈਂ ਗੱਲ ਦੱਸਦਾ, ਸਰਾਲੀ ਪਿੰਡ ਦੀ ਹੈ, ਆਪਣਾ ਯਾਰ ਦੋਸਤ ਆ, ਉਧਰ ਕਟਰ ਵੀ ਆ ਫੇਰਦੇ ਦੀ ਤੇ ਹਾਂ, ਤੇ ਕਟਰ ਤਾਂ ਕੋਈ ਹੋਰ ਫੇਰ ਗਿਆ ਤੇ ਉਹਦੇ 6 ਕਿੱਲੇ ਦੀ ਤੇ ਲਾਈਨਾਂ ਹੋਰ ਲਾ ਗਿਆ ਤੇ ਬਣਾ ਗਿਆ ਹੋਰ ਕੋਈ, ਤੇ ਉਹ ਬੰਦੇ ਤੇ ਚੱਕਣ ਆਉਂਦੇ ਨਹੀਂ ਤੇ ਜਿਹੜਾ ਬਣਾ ਗਿਆ।
ਹੈਂ। ਅੱਛਾ ਅੱਛਾ, ਆਹੋ ਸਾਡੇ ਵੀ ਇੱਥੇ ਮਗਰੋਂ ਤਾਂ ਲੱਗੇ ਸਾਨੂੰ ਕਹਿੰਦੇ ਪਹਿਲੇ ਨੇ ਇੱਕ ਨੇ। ਅੱਛਾ, ਗੱਠਾਂ ਕੋਈ ਹੋਰ ਬਣਾ ਕੇ ਲਿਆ। ਅੱਛਾ, ਬੱਲੇ ਬੱਲੇ, ਤੈਨੂੰ ਪਤਾ ਲੱਗਿਆ,
ਹੁਣ ਬੰਦਾ ਨੇ ਹੁਣ ਫਸਲ ਬੀਜਣੀ ਆਉਂਦੀ ਆ, ਉਹ 6-7 ਦਿਨ ਹੋ ਗਏ।
ਫਿਰ ਰੌਲਾ ਪੈਂਦਾ।
ਉਹ ਕਹਿੰਦਾ ਮੇਰੇ ਕੋਲ 4 ਟਰਾਲੇ ਆਏ, ਕਹਿੰਦਾ ਉਹ ਮੈਨੂੰ ਕਹਿੰਦੇ ਚੱਕ ਕੇ ਲੈ ਜਾਈਏ, ਕਹਿੰਦਾ ਮੈਂ ਕਿਹਾ ਲੈ ਜਾਓ, ਚੱਕ ਕੇ ਕੋਈ ਹੋਰ ਲੈ ਗਿਆ, ਨਾ ਕੋਈ ਕਿਸੇ ਨੂੰ ਕਹਿਣ ਜੋਗਾ।
ਹੂੰ। <laughs> ਠੀਕ ਹੈ।
ਉਹ ਕਹਿੰਦਾ ਮੈਨੂੰ ਬੜਬੜ ਜੀ ਕਰਨਾ। ਉਹ ਮੈਂ ਕਹਿੰਦਾ ਮੈਂ ਉਹਨਾਂ ਨੂੰ ਕਿਹਾ ਪਹਿਲਾਂ ਲਾਈਨਾਂ ਵੀ ਤਾਂ ਕਿਸੇ ਦੀਆਂ ਲਾਈਆਂ ਹੋਈਆਂ ਸੀ, ਤੁਸੀਂ ਵੀ ਤਾਂ ਉਹੀ ਬਣਾ ਗਏ ਕਿ ਨਹੀਂ?
ਹਾਂ ਹਾਂ ਜੀ ਹਾਂ।
ਜਿਵੇਂ ਤੁਸੀਂ ਬਣਾ ਗਏ ਉਵੇਂ ਚੱਕ ਕੇ ਲੈ ਗਿਆ, ਵੱਢ ਗਿਆ ਕੋਈ ਹੋਰ, ਲਾਈਨਾਂ ਹੋਰ ਲਾ ਗਿਆ, ਬਣਾਈ ਕਿਸੇ ਨੇ ਤੇ ਚੱਕੀ ਕਿਸੇ ਨੇ ਜੀ।
ਠੀਕ ਹੈ ਜੀ। ਸਾਨੂੰ ਤਾਂ ਇਹ ਵਧੀਆ ਲੱਗਦਾ ਕੰਮ ਵੀ ਜਦੇ ਆਪਦੀ ਬੀਜੋ, ਨਾ ਕੋਈ ਝੰਜਟ ਨਾ ਵਾ
ਮੈਂ ਹੁਣ ਹੱਸਦਾ ਸੀ ਉਹਨੂੰ, ਮੈਂ ਕਿਹਾ ਹੁਣ ਉਹਨੂੰ ਮੇਰਾ ਚੋਰਾਂ ਦੇ ਮੋਰ ਪੈ ਜਾਣ ਕਿਤੇ ਵੀ ਉੱਥੇ ਫੈਕਟਰੀ 'ਚ ਵੀ ਸੈੱਟ ਕੋਈ ਹੋਰ ਨਾ ਆਵੇ।
<laughs> ਨਾ ਫਿਰ ਆਹੀ ਆਹੀ ਕਈ ਦਿਨ ਡਿੱਕਣਾ ਪੈਂਦਾ, ਇਹਦੇ ਨਾਲ ਕੁਛ ਨਹੀਂ ਡਿੱਕਣਾ। ਆਪਾਂ MS ਨਾਲ ਵਢਾ ਲਓ ਥੋੜੇ, ਚੱਲ ਪੈਸੇ 20-30 ਰੁਪਏ ਵੱਧ ਲੈਂਦਾ, ਚਲੋ 50 ਲੈ ਲੈਂਦਾ ਹੋਊਗਾ, ਉਹਦੇ ਨਾਲ ਵਢਾ ਕੇ ਆਪਣੇ ਕੋਈ ਲੋੜ ਹੀ ਨਹੀਂ ਕਾਹੇ ਦੀ।
ਹਾਂ ਸਹੀ ਗੱਲ ਆ ਜੀ। ਹਾਂਜੀ ਹਾਂ, ਹਾਂਜੀ ਹਾਂ।
ਜਦੇ ਚਾਹੇ ਮਗਰੇ ਕਣਕ ਬੀਜ ਦੋ, ਦੂਏ ਦਿਨ ਬੀਜ ਦੋ।
ਸਹੀ ਗੱਲ ਆ, ਰਿਓ ਵੀ ਘੱਟ ਪੈਂਦਾ, ਡਾਈ ਵੀ ਘੱਟ ਪੈਂਦਾ, ਯੂਰੀਆ ਵੀ ਘੱਟ ਪੈਂਦਾ, ਨਾਲੇ ਇਹ ਤਾਂ ਮੰਨਣਾ ਹੈਗਾ ਜੀ। ਹਾਂ।
ਹਾਂ ਜੀ, ਕੁਆਂਟਲ ਕੁਆਂਟਲ ਦਾ ਡਾਈ ਪਾਉਣ ਨਾਲ ਕੋਈ ਫਾਇਦਾ ਨਹੀਂ, ਇਹ ਤਾਂ ਦੇਖ ਲੈਣੇ ਪਾ ਕੇ, ਅਸੀਂ ਤਾਂ ਨਹੀਂ ਪਾਉਂਦੇ ਹੈਗੇ।
ਹਾਂਜੀ ਹਾਂ, ਠੀਕ ਆ ਜੀ। ਹਾਂ, ਬਾਹਲੇ ਯੂਰੀਏ ਦਾ ਵੀ ਬਾਪੂ ਜੀ ਕੋਈ ਫਾਇਦਾ ਨਹੀਂ ਕਿ ਨਹੀਂ?
ਹਾਂ ਜੀ, ਹਾਂਜੀ, ਨਾ ਨਾ।
ਊਂ ਵਿੱਚ ਲੋਕ ਜਿਵੇਂ ਹੁਣ ਪੰਜ ਪੰਜ ਛੇ ਛੇ ਥੈਲੇ ਸਿੱਟੀ ਜਾਂਦੇ ਨੇ।
ਨਹੀਂ ਨਾ, ਇੰਨਾ ਦਾ ਕਾਹਨੂੰ ਜੀ।
ਸਾਡੇ ਪਿੰਡ ਹੈਗੇ ਨੇ ਵਿੱਚ ਜੀਰੀ ਤੇ ਵੀ ਉਹ ਛੇ ਸੱਤ ਸੱਤ ਥੈਲੇ, ਇਹ ਤੇ ਵੀ ਇੰਨੇ ਨੇ ਪੰਜ ਪੰਜ ਥੈਲੇ।
ਅੱਛਾ।
ਉਹਦਾ ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਇੰਨੇ ਦਾ ਕੀ ਫਾਇਦਾ।
ਚਲੋ ਚਾਰ ਕੁ ਥੈਲੇ ਮੰਨਿਆ ਵੀ ਪੈ ਸਕਦੇ ਨੇ, ਜਿਵੇਂ ਹੁਣ ਥੈਲਾ ਵੀ ਛੋਟਾ ਹੋ ਗਿਆ ਨਾ, ਚਾਰ ਇੱਕ ਥੈਲੇ ਦਾ ਤੇ ਚਾਰ ਥੈਲੇ ਮਗਰ ਇੱਕ ਥੈਲੇ ਦਾ ਉਹੀ ਫਰਕ ਪੈ ਗਿਆ, ਪੈ ਜਾਂਦਾ ਜੀ।
ਹਾਂ ਹਾਂ, ਸਹੀ ਗੱਲ ਆ ਜੀ।
ਜਿਵੇਂ ਅੱਗੇ ਤਿੰਨ ਪੈਂਦੇ ਸੀ, ਹੁਣ ਚਾਰ ਲਾ ਲਓ।
ਹਾਂਜੀ ਹਾਂ,
ਉਹੀ ਉਹਨਾਂ ਕੇ ਰਿਓ ਤਾਂ ਉਹਨਾਂ ਕੇ ਪੈਂਦਾ, ਬਾਹਲੇ ਰਿਓ ਨਾਲ ਨਹੀਂ ਜਾਣੀ ਫਸਲ ਨਿਕਲਦੀ।
ਹਾਂਜੀ ਹਾਂ, ਸਹੀ ਗੱਲ ਆ ਜੀ।
ਹੁਣ ਇਹਨੇ ਵੀ ਅਸਰ ਕਰਨਾ, ਇਹਦੇ ਨਾਲ ਰਿਓ ਵੀ ਘੱਟ ਲੱਗੂਗਾ।
ਹਾਂ, ਇੱਕ ਇਹਨੇ ਵੀ ਅਸਰ ਕਰਨਾ, ਦੂਜੇ ਨੰਬਰ ਤੇ ਇੱਕ ਤੇ ਜਿਹੜੀਆਂ ਇਹਦੀਆਂ ਫੁੱਟਾਂ ਨੇ ਉਹ ਵੱਧ ਚੌੜੀਆਂ ਹੋਣ।
ਜਿਵੇਂ ਆਹ ਕਣਕ ਨੂੰ ਹੁਣ ਥੋੜੇ ਦਿਨ ਹੋਏ ਨੇ ਪਾਣੀ ਲੱਗੇ ਨੂੰ, ਜੇ ਹੁਣ ਦੂਜੇ ਲੋਟ ਬੀਜੀ ਸੀ ਆਪਾਂ ਜੇ ਖੜ ਨਹੀਂ ਦੇ ਸਕਦੇ।
ਦੇਖੋ ਕਿਵੇਂ ਫੁੱਟਾਂ ਕੱਢੀ ਖੜੀ ਆ।
ਆਹ ਹੁਣ ਦੇਖ ਲਓ, ਇਹ ਜਮੇ ਸੁੱਕ ਗਿਆ, ਥੋੜੇ 10 ਦਿਨ, 10-12 ਦਿਨ ਹੋਏ ਹੋਣਗੇ ਇਹਨੂੰ ਪਾਣੀ ਲੱਗੇ ਨੂੰ।
ਹਾਂ, ਸਹੀ ਗੱਲ ਆ ਜੀ। ਦੂਜੇ ਪਾਣੀ ਕਿਸਾਨ ਵੀਰੋ ਇਹ ਗਿੱਲਾ ਹੈ, ਵਿੱਚ ਅਸੀਂ ਦੇਖ ਲਓ ਖੜੇ ਆ, ਕਿਆ ਕੁ ਦਿਨ ਹੋਏ ਨਹੀਂ ਪਾਣੀ ਲੱਗੇ ਨੂੰ।
ਹਾਂ, ਇਹਨੂੰ ਮਸਾਂ 12-13 ਦਿਨ ਹੋਏ ਹੋਣਗੇ, ਜਿੱਦਾਂ 10 ਕੁ ਦਿਨ ਹੋਏ ਹੋਣਗੇ ਅੱਬਲਾ, 12-13 ਦਿਨ ਵੀ ਜ਼ਿਆਦਾ।
ਦੂਜੇ 'ਚ ਤਾਂ ਆਪਾਂ ਖੜ ਨਹੀਂ ਸਕਦੇ ਦੀ। ਹਾਂ, ਦੂਜੇ 'ਚ ਤਾਂ ਮੈਂ ਕਹਿੰਦਾ 20 ਦਿਨ ਨਹੀਂ ਪੈਰ ਟਿਕਦਾ।
ਹਾਂ ਜੀ ਹਾਂ, ਉਹਦੇ ਹਫਤਾ ਹਫਤਾ ਤਾਂ ਪਾਣੀ ਨਹੀਂ ਸੁੱਕਦਾ ਇਹਦੇ। ਹੁਣ ਦਿਖਾ ਦਿਓ ਕਿੱਥੇ ਪਾਣੀ ਨਹੀਂ ਭੋਰਾ ਵੀ।
ਹਾਂਜੀ ਹਾਂ, ਪਾਣੀ ਇਹਦੇ ਤਾਂ ਨਾਲ ਦੀ ਨਾਲੇ ਸੁੱਕੀ ਜਾਂਦਾ ਜੀ।
ਹਾਂ ਜੀ ਹਾਂ।
ਹਾਂ, ਤੇ ਹੋਰ tractor ਆਪਣਾ ਵਧੀਆ ਚੱਲਦਾ ਜੀ 3700?
ਹਾਂ ਜੀ ਹਾਂ ਜੀ, ਵਧੀਆ ਚੱਲਦਾ tractor ਤਾਂ ਠੀਕ ਹੈ।
ਹਾਂ, ਉਹਨਾਂ ਦੀ ਵੀ ਕਿਸਾਨ ਵੀਰੋ ਵੀਡੀਓ ਬਣਾਵਾਂਗੇ। ਬਾਪੂ ਜੀ ਉਹਨਾਂ ਨੇ ਇੱਕ 911 ਵੀ ਕਰ ਲਿਆ ਤਿਆਰ ਜੀ, ਤਿਆਰ ਆ, ਰੈਡੀ ਆ, ਤਾਂ ਉਹਦੀ ਵੀ ਵੀਡੀਓ ਬਣਾਵਾਂਗੇ ਆਪਾਂ।
ਹਾਂ ਜੀ ਹਾਂ, ਉਹ ਵੀ ਤਿਆਰ, ਤਿਆਰ ਹੈ ਜੀ, ਤਿਆਰ ਆ ਉਹ ਤਾਂ।
ਇੱਕ ਇਹਨਾਂ ਕੋਲ ਹੈਗਾ ਇੰਡੋ ਫਾਰਮ, ਨਾਲੇ ਉਹਦੇ ਬਾਰੇ ਦੱਸਾਂਗੇ।
ਬਣਾ ਲਿਆ ਜੀ।
ਬਾਪੂ ਜੀ ਕਹਿੰਦੇ ਵੀ ਇੰਡੋ ਫਾਰਮ tractor ਬਹੁਤ ਵਧੀਆ। ਚੱਲ ਅੱਜ ਵਾਲੀ ਵੀਡੀਓ 'ਚ ਤਾਂ ਆਪਾਂ ਕਾਹਨੂੰ ਦੱਸਣਾ, ਆਪਾਂ ਉਹ 'ਚ ਦੱਸਾਂਗੇ।
ਹਾਂ ਜੀ।
ਤੇ ਫਿਰ ਇਹ ਬਾਪੂ ਜੀ ਆਪਾਂ ਸਾਰੀ ਉਹ ਕੰਬਾਈਨ ਤੋਂ ਬਣਾ ਦਿੰਦੇ ਆ, ਬਾਅਦ 'ਚ ਤੂੜੀ ਬਣਾਉਂਦੇ ਆ ਜੀ।
ਹਾਂ ਜੀ ਹਾਂ।
ਤੇ ਇਹਦੇ ਵਿੱਚ ਤੂੜੀ ਦਾ ਵੀ ਫਰਕ ਆਇਆ ਜੀ ਵੱਧ ਬਣਨ ਦਾ ਕੋਈ ਚੱਕਰ?
ਨਹੀਂ, ਤੂੜੀ ਦਾ ਤਾਂ ਕੋਈ ਫਰਕ ਨਹੀਂ ਜਾਨੂ, ਤਾਂ ਇਹਨੇ ਤਾਂ ਫਿਰ ਥੱਲੇ ਲੱਗ ਜਾਣਾ ਧਰਤੀ ਤੇ।
ਇਹਨੇ ਤਾਂ ਥੱਲੇ ਲੱਗ ਜਾਣਾ, ਮੈਂ ਉਹੀ ਕਹਿਣਾ ਵੀ ਤੂੜੀ ਤਾਂ ਵਧੀਆ ਬਣਦੀ ਹੋਊਗੀ।
ਇਹ ਤਾਂ ਨਹੀਂ ਤੂੜੀ ਜਾਂਦਾ। ਹਾਂ ਇਹ ਤੂੜੀ ਤਾਂ ਵਧੀਆ ਬਣਦੀ ਹੈ।
ਹਾਂ, ਵੀ ਰਿਓਏ ਪਾਣਾ, ਨਾਲੇ ਇਹਨੂੰ ਲੱਗਣਾ, ਨਾਲੇ ਜੀਰੀ ਨੂੰ ਲੱਗਣਾ।
ਇਹਦਾ ਤਾਂ ਰਿਓ ਹੀ ਪੈਣਾ ਬਸ ਵਿੱਚ। ਹਾਂ ਜੀ ਹਾਂ। ਹਾਂ ਜੀ ਹਾਂ।
ਠੀਕ ਆ ਜੀ, ਠੀਕ ਆ।
ਇਹਦਾ ਜਿਵੇਂ ਹੁਣ ਪਾਣੀ ਪੀ ਗਈ, ਜਦੇ ਪਰਾਲੀ ਕਰਕੇ ਪਾਣੀ ਪੀ ਗਈ, ਜਿਹੜੀ ਇੰਨੀ ਪਰਾਲੀ ਸੀਗੀ।
ਹਾਂਜੀ ਹਾਂਜੀ ਹਾਂ, ਸਹੀ ਗੱਲ ਆ ਜੀ।
ਜੇ ਪਰਾਲੀ ਨਾ ਹੁੰਦੀ ਐਡੀ ਛੇਤੀ ਪਾਣੀ ਕਿੱਥੇ ਪੀ ਜਾਂਦੀ ਹੈ।
ਹਾਂਜੀ ਹਾਂ, ਤੇ ਯਾਨੀ ਹਾਂ, ਨਹੀਂ, ਤੂੜੀ ਦਾ ਕੋਈ ਪ੍ਰੋਬਲਮ ਨਹੀਂ ਹੈਗੀ ਜੀ, ਤੂੜੀ ਓਕਣੇ ਬਣਦੀ ਆ ਵਧੀਆ।
ਇਹਦੇ ਨਾਲ ਗਲ ਜਾਣਾ ਹੁਣ ਇਹਨੇ ਬਸ। ਨਾ ਨਾ, ਤੂੜੀ ਨੂੰ ਕੋਈ ਪ੍ਰੋਬਲਮ ਨਹੀਂ। ਹਾਂ ਜੀ ਹਾਂ।
ਹਾਂ, ਠੀਕ ਆ ਜੀ, ਠੀਕ ਆ। ਤੇ ਹਾਂ, ਤੇ ਕਿਸਾਨ ਵੀਰੋ ਟਰੈਕਟਰਾਂ ਦੀ ਵੀਡੀਓ ਵੀ ਤੁਹਾਨੂੰ ਅਸੀਂ ਜਲਦੀ ਦਿਖਾਵਾਂਗੇ।
ਜਾਨੂੰ ਤਾਂ ਪਤਾ ਹੀ ਨਹੀਂ ਲੱਗਣਾ ਇਹ 'ਚ ਵੀ ਵਾਹੀ ਤੇ ਕਿ ਨਹੀਂ ਵਾਹੀ।
ਤੇ ਹਾਂਜੀ ਬਾਪੂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿਸਾਨਾਂ ਵੀਰਾਂ ਨਾਲ ਜਾਣਕਾਰੀ ਸਾਂਝੀ ਕਰਨ ਲਈ।
ਧੰਨਵਾਦ ਜੀ ਤੁਹਾਡਾ ਜੀ।
Thank you very much, ਧੰਨਵਾਦ ਜੀ।
ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਕਿਸਾਨ ਵੀਰੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਬਸਕ੍ਰਾਈਬ ਕਰ ਲਿਆ ਕਰੋ, ਹੁਣ ਤਾਂ ਆਪਾਂ ਨੂੰ ਵਾਹਵਾ ਟਾਈਮ ਹੋ ਗਿਆ ਵੀਡੀਓ ਪਾਉਂਦਿਆਂ ਨੂੰ। ਬਟਨ ਹੀ ਦੱਬਣਾ ਹੁੰਦਾ, ਨਾਲ ਬਟਨ ਦੱਬ ਕੇ ਤੇ ਬੈਲ ਆਈਕਨ ਦੀ ਘੰਟੀ ਵੀ ਔਨ ਜ਼ਰੂਰ ਕਰ ਦਿਆ ਕਰੋ ਤਾਂ ਕਿ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲੇ ਫੇਸਬੁੱਕ ਤੇ ਵੀ ਆਪਾਂ ਪੇਜ ਬਣਾ ਲਿਆ Bittu Nizampur ਦੇ ਨਾਂ ਤੇ ਹੀ, ਤੇ ਇੰਸਟਾ ਤੇ ਵੀ, ਉਹ ਤੇ ਵੀ ਤੁਸੀਂ ਆਪਾਂ ਨੂੰ ਫੋਲੋ ਕਰ ਸਕਦੇ ਹੋ। ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਮਿਲਾਂਗੇ ਇੱਕ ਹੋਰ ਸੋਹਣੀ ਵੀਡੀਓ ਦੇ ਵਿੱਚ। ਧੰਨਵਾਦ।